ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਘਰ ਵਿੱਚ ਹੀ ਬਹੁਤ ਟੇਸਟੀ ਬਿਸਕੁਟ ਬਣਾ ਕੇ ਤਿਆਰ ਕਰਾਂਗੇ ਤੇ ਉਹਦੇ ਵਾਸਤੇ ਮੈਂ ਲਿਆ ਹੈਗਾ ਆ ਜੀ ਮੱਖਣ।
ਅੱਜ ਆਪਾਂ ਬਹੁਤ ਹੀ ਟੇਸਟੀ ਬਿਸਕੁਟ ਬਣਾ ਕੇ ਤਿਆਰ ਕਰਾਂਗੇ। ਇਹਨਾਂ ਨੂੰ ਆਪਾਂ ਬਟਰ ਵਿੱਚ ਵੀ ਬਣਾ ਸਕਦੇ ਹਾਂ ਤੇ ਆਪਾਂ ਘੇ ਜਾਂ ਰਿਫੈਂਡ 'ਚ ਵੀ ਬਣਾ ਸਕਦੇ ਹਾਂ ਤੇ ਜਿਹੜੀ ਵੀ ਤੁਹਾਡੇ ਕੋਲ ਚੀਜ਼ ਹੈਗੀ ਆ, ਤੁਸੀਂ ਉਹਦੇ ਨਾਲ ਹੀ ਬਣਾ ਸਕਦੇ ਆ।
ਮੱਖਣ ਤੁਸੀਂ ਘਰ ਦਾ ਵੀ ਬਣਾਇਆ ਹੋਇਆ ਲੈ ਸਕਦੇ ਆ, ਮੈਂ ਮਾਰਕੀਟ ਦਾ ਲਿਆ ਆ। ਮੱਖਣ ਲੈਣ ਤੋਂ ਬਾਅਦ ਵਿੱਚ ਇਹਨੂੰ ਆਪਾਂ ਮੱਖਣ ਨੂੰ ਚੰਗੀ ਤਰ੍ਹਾਂ ਫੈਂਟ ਲਵਾਂਗੇ।
ਤੇ ਚਲੋ ਆਪਾਂ ਬਣਾ ਕੇ ਕਰਦੇ ਆ ਇਹਨੂੰ ਹੁਣ ਤਿਆਰ।
ਤੁਸੀਂ ਚਮਚੇ ਨਾਲ ਵੀ ਫੈਂਟ ਸਕਦੇ ਆ, ਮਸ਼ੀਨ ਨਾਲ ਵੀ ਫੈਂਟ ਸਕਦੇ ਆ। ਜੇ ਤੁਹਾਡੇ ਕੋਲ ਕੁਛ ਵੀ ਨਹੀਂ ਤਾਂ ਤੁਸੀਂ ਮਿਕਸੀ 'ਚ ਪਾ ਕੇ ਵੀ ਇਸ ਨੂੰ ਮਿਕਸ ਕਰ ਸਕਦੇ ਆ।
ਬਿਸਕੁਟ ਬਣਾਉਣ ਸਮੇਂ ਆਪਾਂ ਨੂੰ ਕਿਹੜੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਮੈਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਲੱਗੀ ਹੈਗੀ ਹਾਂ।
ਜੋ ਜਿਹੜੀ ਵੀ ਚੀਜ਼ ਆਪਾਂ ਵਰਤਦੇ ਹਾਂ, ਜੇ ਤਾਂ ਪਹਿਲਾਂ ਫਰਿੱਜ ਵਿੱਚ ਰੱਖੀਆਂ ਹੋਈਆਂ ਆ ਤਾਂ ਉਹਨਾਂ ਨੂੰ ਫਰਿੱਜ ਚੋਂ ਬਾਹਰ ਕੱਢ ਕੇ ਰੱਖ ਲਓ ਤੇ ਫਿਰ ਹੀ ਨਾਰਮਲ ਹੋ ਕੇ ਆਪਾਂ ਤਿਆਰ ਕਰਾਂਗੇ।
ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ ਜਿੰਨਾ ਚਿਰ ਇਹ ਹਲਕਾ ਜਿਹਾ ਨਾ ਹੋ ਜਾਵੇ, ਮਤਲਬ ਕਿ ਕੋਈ ਗੁਠਲੀ ਵਗੈਰਾ ਨਾ ਰਵੇ, ਬਿਲਕੁਲ ਹਲਕਾ ਹੋ ਜਾਵੇ, ਇੰਨਾ ਟਾਈਮ ਲਾਉਣਾ ਆਪਾਂ ਇਹਨੂੰ ਫੈਂਟਣ ਵਾਸਤੇ।
ਸਭ ਤੋਂ ਪਹਿਲਾਂ ਆਪਾਂ ਬਟਰ ਨੂੰ ਮਿਕਸ ਕਰਾਂਗੇ।
ਤੁਸੀਂ ਕਿਸੇ ਵੀ ਚੀਜ਼ ਨਾਲ ਇਹਨੂੰ ਫੈਂਟ ਸਕਦੇ ਆ।
ਤੁਹਾਡੇ ਕੋਲ ਜਿਹੜੀ ਵੀ ਚੀਜ਼ ਹੈਗੀ ਆ, ਚਮਚਾ ਹੈਗਾ ਆ, ਜੋ ਵੀ ਹੈਗਾ, ਉਹਦੇ ਨਾਲ ਕਰ ਸਕਦੇ ਆ।
ਬਿਸਕੁਟ ਕੋਸ਼ਿਸ਼ ਕਰਿਆ ਕਰੋ ਘਰ ਵਿੱਚ ਬਣਾ ਕੇ ਹੀ ਦਿਆ ਕਰੋ। ਚੀਜ਼ ਘਰ ਵਿੱਚ ਹਰ ਇੱਕ ਹੀ ਬਣ ਜਾਂਦੀ ਆ, ਥੋੜ੍ਹਾ ਟਾਈਮ ਲੱਗਦਾ ਆ, ਠੀਕ ਆ ਨਾ।
ਮੈਂ ਤੇ ਇਹ ਲਿਆ ਵਾ ਤੇ ਇਹਦੇ ਨਾਲ ਵੀ ਤੁਸੀਂ ਘੇ ਨੂੰ ਮੈਲਟ ਕਰ ਸਕਦੇ, ਇਹਦੇ ਨਾਲ ਵੀ ਕਰ ਸਕਦੇ ਆ।
ਤੁਸੀਂ ਚਮਚੇ ਨਾਲ ਵੀ ਕਰ ਸਕਦੇ ਆ, ਤੁਸੀਂ ਜਿਹੜੇ ਵੀ ਤਰੀਕੇ ਨਾਲ ਇਹਨੂੰ ਥੋੜ੍ਹਾ ਇੱਦਾਂ ਦਾ ਕਰ ਲੈਣਾ ਆ, ਹੈ ਨਾ।
ਜਿਹੜੀ ਵੀ ਤੁਹਾਡੇ ਕੋਲ ਚੀਜ਼ ਹੈਗੀ ਆ, ਤੁਸੀਂ ਉਹਦੇ ਨਾਲ ਹੀ ਫੈਂਟ।
ਹੁਣ ਆਪਾਂ ਇਹਦੇ ਉੱਤੇ ਇੱਕ ਰੱਖਾਂਗੇ ਛਾਨਣੀ। ਛਾਨਣੀ ਰੱਖਣ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ ਇੱਕ ਕੱਪ, ਠੀਕ ਆ ਜੀ।
ਹੁਣ ਲਵਾਂਗੇ ਆਪਾਂ ਖੰਡ। ਕੋਈ ਵੀ ਕੱਪ ਜਾਂ ਕਟੋਰੀ ਸੈੱਟ ਕਰ ਲਓ। ਮੈਂ ਹੁਣ ਇੱਕ ਕੱਪ ਪਾ ਦਿੱਤਾ ਇਹਦੇ ਵਿੱਚ ਖੰਡ ਦਾ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਇਹਨੂੰ ਚੰਗੀ ਤਰ੍ਹਾਂ ਉਹ ਮਤਲਬ ਕਿ ਛਾਣ ਲਵਾਂਗੇ।
ਖੰਡ ਮੇਰੀ ਪਹਿਲਾਂ ਦੀ ਪੀਸੀ ਸੀ, ਇਹਦੇ ਵਿੱਚ ਥੋੜ੍ਹੀ ਜਿਹੀਆਂ ਡਲੀਆਂ ਆ, ਤਾਂ ਇਹਨੂੰ ਆਪਾਂ ਛਾਣ ਕੇ ਲਵਾਂਗੇ।
ਹਾਂਜੀ, ਜਿਹੜੀ ਵੀ ਚੀਜ਼ ਲੈਣੀ ਆ ਤੁਸੀਂ ਛਾਣ ਕੇ ਹੀ ਲੈਣੀ ਆ, ਤਾਂ ਕਿ ਉਹਦੇ ਵਿੱਚ ਕੋਈ ਗੁਠਲੀ ਨਾ ਹੋਵੇ। ਜੇ ਉਹਦੇ ਵਿੱਚ ਗੁਠਲੀ ਹੋਊਗੀ ਤਾਂ ਉਹ ਵਧੀਆ ਨਾ ਬਣੂਗੇ, ਹੈ ਨਾ। ਅਤੇ ਜਦੋਂ ਆਪਾਂ ਖੰਡ ਲੈ ਲਈ ਛਾਣ ਕੇ, ਖੰਡ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ, ਠੀਕ ਆ। ਮਿਕਸ ਕਰਨ ਤੋਂ ਬਾਅਦ ਵਿੱਚ ਆਪਾਂ ਹੁਣ ਲਵਾਂਗੇ ਇਹਦੇ ਵਿੱਚ
2 ਚਮਚ ਲਵਾਂਗੇ ਆਪਾਂ ਬਰੀਕ ਸੂਜੀ ਦੇ। ਜੇ ਤੁਹਾਡੇ ਕੋਲ ਸੂਜੀ ਬਰੀਕ ਨਹੀਂ ਹੈਗੀ ਤਾਂ ਉਹਨੂੰ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਪੀਸ ਲਿਓ। 2 ਚਮਚ ਲਵਾਂਗੇ ਆਪਾਂ ਬੇਸਣ ਦੇ,
3 ਚਮਚੇ ਮੈਂ ਇਹਦੇ ਵਿੱਚ ਲਏ ਹੈਗੇ ਆ ਜੀ ਸੂਜੀ ਦੇ, ਠੀਕ ਆ ਜੀ। ਅਤੇ ਆਪਾਂ ਹੁਣ ਇਹਦੇ ਵਿੱਚ ਲਵਾਂਗੇ 3 ਚਮਚੇ ਲਏ ਆ ਆਪਾਂ ਬੇਸਣ ਦੇ।
1 ਚਮਚ ਕਸਟਰਡ,
ਹੁਣ ਆਪਾਂ ਇਹਦੇ ਵਿੱਚ ਹੈ ਨਾ ਲਵਾਂਗੇ ਕਸਟਰਡ ਪਾਊਡਰ। ਮੈਂ 1 ਚਮਚਾ ਪਾਇਆ ਵਾ ਕਸਟਰਡ ਪਾਊਡਰ ਦਾ। ਹੁਣ ਆਪਾਂ ਉਹੀ ਅੱਧਾ ਪੌਣਾ ਕੁ ਚਮਚ ਲਵਾਂਗੇ ਬੇਕਿੰਗ ਪਾਊਡਰ।
ਪੌਣਾ ਕੁ ਚਮਚਾ ਬੇਕਿੰਗ ਪਾਊਡਰ,
ਆਪਾਂ ਇਹਨਾਂ ਨੂੰ ਸਾਰੀਆਂ ਇਕੱਠੀਆਂ ਨੂੰ ਚੀਜ਼ਾਂ ਨੂੰ ਹੈ ਨਾ ਛਾਣ ਕੇ ਰੱਖਾਂਗੇ।
1 ਕੱਪ ਮੈਦਾ,
ਹੁਣ ਪਾਇਆ ਵਾ ਮੈਂ ਇਹਦੇ ਵਿੱਚ ਆਟਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਤੁਸੀਂ ਨਾ ਸੂਜੀ ਜਾਂ ਮਤਲਬ ਇਕੱਲੀ ਸੂਜੀ ਦੇ ਵੀ ਬਣਾ ਸਕਦੇ ਆ, ਇਕੱਲੇ ਮੈਦੇ ਦੇ ਵੀ ਬਣਾ ਸਕਦੇ।
ਇੱਕ ਚੁਟਕੀ ਲੂਣ।
ਇੱਕ ਚੁਟਕੀ ਮੈਂ ਇਹਦੇ ਵਿੱਚ ਲੂਣ ਪਾਇਆ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਛਾਣ ਲਵਾਂਗੇ।
ਛਾਨਣ ਤੋਂ ਬਾਅਦ ਇਹਨੂੰ ਆਪਾਂ ਬਾਅਦ ਵਿੱਚ ਜਦੋਂ ਇਹ ਵਾਲਾ ਸੁੱਕਾ ਮਟੀਰੀਅਲ ਪਾਉਣਾ ਆ, ਬਹੁਤਾ ਆਪਾਂ ਇਹਨੂੰ ਨਾ ਮਤਲਬ ਗੁੰਨਣਾ ਜਿਹਾ ਨਹੀਂ ਹੈਗਾ, ਹਲਕੇ ਹੱਥਾਂ ਨਾਲ ਇਹਨੂੰ ਆਪਾਂ ਮਿਕਸ ਕਰਨਾ ਆ।
ਹੁਣ ਆਪਾਂ ਇਹਨੂੰ ਕਰਾਂਗੇ ਮਿਕਸ। ਬਹੁਤ ਹੀ ਹਲਕੇ ਹੱਥਾਂ ਦੇ ਨਾਲ ਹੀ ਇਹਨੂੰ ਕਰਨਾ ਮਿਕਸ।
ਮਿਕਸ ਕਰਦੇ ਹੋਏ ਹਲਕੇ ਹੱਥਾਂ ਨਾਲ ਆਪਾਂ ਇਹਨੂੰ ਇਕੱਠਾ ਕਰਾਂਗੇ। ਠੀਕ ਆ, ਤੁਸੀਂ ਦੇਖ ਸਕਦੇ ਆ ਜਿਸ ਤਰ੍ਹਾਂ ਮੈਂ ਕਰਦੀ ਪਈ ਆ। ਤੇ ਹੁਣ ਇਹਨੇ ਇਕੱਠਾ ਨਹੀਂ ਹੋ ਰਿਹਾ ਹੈਗਾ, ਤਾਂ ਹੁਣ ਆਪਾਂ ਹੱਥਾਂ ਦੇ ਨਾਲ ਇਹਨੂੰ ਕਰਾਂਗੇ।
ਆਪਾਂ ਹੱਥਾਂ ਨਾਲ ਕਰਾਂਗੇ ਤਾਂ ਕਿ ਹੱਥਾਂ ਦੀ ਗਰਮੈਸ਼ ਦੇ ਨਾਲ।
ਹੱਥ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ, ਸਾਫ਼ ਕਰਕੇ ਸੁਕਾ ਲਿਆ ਸੀ।
ਜੇ ਸਾਨੂੰ ਲੱਗੇ ਕਿ ਵੈਸੇ ਬਣ ਤਾਂ ਗਿਆ ਹੀ ਆ,
ਹੁਣ ਆਪਾਂ ਇੱਦਾਂ ਦੇਖ ਲੈਣਾ ਇੱਕ ਪੇੜਾ ਜਿਹਾ ਕਰਕੇ, ਜੇ ਬਣਦਾ ਆ ਤਾਂ ਠੀਕ, ਨਹੀਂ ਤਾਂ ਥੋੜ੍ਹਾ ਥੋੜ੍ਹਾ ਕਰਕੇ ਹੀ ਦੁੱਧ ਪਾਵਾਂਗੇ।
ਜੇ ਤੁਹਾਨੂੰ ਲੱਗੇ ਕਿ ਥੋੜਾ ਸਖਤ ਆ ਤੇ ਇਹਦੇ ਵਿੱਚ ਇੱਕ ਅੱਧਾ ਚਮਚ ਬਸ ਦੁੱਧ ਦਾ ਪਾ ਲਓ, ਬਸ ਇੰਨਾ ਹੀ।
ਦੁੱਧ ਆਪਾਂ ਜ਼ਿਆਦਾ ਨਹੀਂ ਪਾਉਣਾ। ਜੇ ਦੁੱਧ ਜ਼ਿਆਦਾ ਪਾਇਆ ਤਾਂ ਇਹ ਪਤਲਾ ਹੋ ਜਾਊਗਾ, ਪਤਲਾ ਹੋ ਜਾਊਗਾ ਤਾਂ ਮਟੀਰੀਅਲ ਸਾਡਾ ਉਹ ਮਤਲਬ ਕਿ ਬਣੂਗਾ ਨਹੀਂ, ਬਿਸਕੁਟ ਨਹੀਂ ਬਣੂਗਾ। ਅਤੇ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਿਓ, ਜੇ ਤਾਂ ਤੁਸੀਂ ਹੱਥਾਂ ਨਾਲ ਬਣਾ ਰਹੇ ਆ ਤਾਂ ਥੋੜ੍ਹਾ ਜਿਹਾ ਸਖਤ ਰੱਖ ਲਿਓ, ਜਿੱਦਾਂ ਕਣਕ ਦਾ ਆਟਾ ਆਪਾਂ ਬਣਾਈਦਾ ਆ ਉੱਦਾਂ ਦਾ। ਜੇ ਤੁਸੀਂ ਕੋਨ ਵਿੱਚ ਪਾ ਰਹੇ ਹੋ ਤਾਂ ਕੋਨ ਵਿੱਚ ਪਾਉਣ ਵਾਸਤੇ ਸਾਨੂੰ ਥੋੜ੍ਹਾ ਜਿਹਾ ਪਤਲਾ ਕਰਨਾ ਪੈਣਾ ਆ, ਤਾਂ ਕਿ ਕੋਨ ਵਿੱਚੋਂ ਆਸਾਨੀ ਨਾਲ ਨਿਕਲ ਜਾਵੇ।
ਹੁਣ ਤੁਸੀਂ ਕੋਈ ਵੀ ਆਪਣੇ ਮਨਪਸੰਦ ਸ਼ੇਪ ਦੇਣੀ ਹੋਵੇ ਤਾਂ ਤੁਸੀਂ ਦੇ ਸਕਦੇ ਆ। ਮੈਂ ਇਹਨੂੰ ਕੋਨ ਦੇ ਵਿੱਚ ਪਾ ਲਿਆ ਆ।
ਮੈਂ ਇਹਨੂੰ ਕੋਨ ਵਿੱਚ ਹੀ ਬਣਾਉਣ ਲੱਗੀ ਹਾਂ। ਆਹ ਦੇਖੋ ਤੁਸੀਂ ਕਿੰਨੇ ਵਧੀਆ ਲੱਗਦੇ ਆ ਮਾਰਕੀਟ ਸਟਾਈਲ।
ਇੱਧਰ ਬੇਕ ਹੁੰਦੇ ਪਏ ਆ, ਫਿਰ ਦਿਖਾਲਦੇ ਆ ਆਪਾਂ ਤੁਹਾਨੂੰ ਰਿਜ਼ਲਟ।
ਥੱਲਿਓਂ ਵੀ ਦੇਖਿਓ ਕਿੰਨੇ ਰੜੇ ਹੋਏ ਆ। ਅਤੇ ਮੈਂ ਭੰਨ ਕੇ ਆਹ ਦੇਖੋ, ਬਹੁਤ ਹੀ ਵਧੀਆ ਬਣੇ ਆ। ਤੁਸੀਂ ਆਪਣੇ ਬੱਚਿਆਂ ਨੂੰ ਘਰ ਬਣਾ ਕੇ ਦਿਆ ਕਰੋ, ਅਲੱਗ ਅਲੱਗ ਸ਼ੇਪਾਂ ਨਾਲ ਬਣਾ ਕੇ ਦਿਆ ਕਰੋ, ਅਤੇ ਬੱਚੇ ਤਾਂ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਆ ਘਰ ਦੀ ਚੀਜ਼। ਨਾਲੇ ਜਿੰਨੀ ਮਰਜ਼ੀ ਨਿਆਣਾ ਖਾ ਲਵੇ, ਸਾਨੂੰ ਪਤਾ ਆ ਕਿ ਇਹਦੇ ਵਿੱਚ ਅਸੀਂ ਕੋਈ ਮਾੜੀ ਚੀਜ਼ ਨਹੀਂ ਪਾਈ ਹੈਗੀ। ਆਹ ਦੇਖੋ, ਠੀਕ ਹੈ। ਅਤੇ ਜਦੋਂ ਮੈਂ ਬਿਸਕੁਟ ਬਣਾਉਣ ਲੱਗੀ ਸੀ, ਮੇਰੀ ਬੇਟੀ ਤਾਂ ਨੱਠ ਕੇ ਆਈ ਰਸੋਈ ਦੇ ਵਿੱਚ, ਕਹਿੰਦੀ, "ਮੰਮਾ, ਤੁਸੀਂ ਕੀ ਬਣਾਉਣ ਲੱਗੇ?"